ਹਾਂ ਅੱਜ ਅਸੀਂ ਦੱਸਾਂਗੇ ਕਿ ਕਿਵੇਂ ਸੀ ਆਨਲਾਈਨ ਕੋਸ਼ਿਸ਼ਾਂ ਕੀਤੇ ਨਾ ਤਰਾਫ ਇਜਾਜ਼ਤ ਵਿੱਚ ਕੰਮ ਕਰਦੇ ਕਰਦੇ ਤੇ ਇਧਰ ਉਹ ਇਧਰ ਸਪੈਸ ਹੈ ਇੱਕ ਦਿਨ ਸਾਡਾ ਪਿਆ ਜਾਰੇ ਇੱਕ ਜਿੰਦਾ ਡਿਮਾਂਡ ਫੋਰ ਮਿਲੇ ਆਪਸ ਕੋ ਲੋ ਪਹਿਲੇ ਦਿਨ ਇੱਕ ਜਿੰਦਾ ਮਾਰ ਗਿਆ ਸੀ ਤਾਂ ਹੁਣ ਇੱਕ ਦਿਨ ਤਾਂ ਦੇਖ ਸਕਦੇ ਹੋ ਸਦੀਸ਼ ਸੁਖੀ ਦੇ ਦੋਨੇ ਬੇਟੇ ਜਿਹੜੇ ਵੀ ਉਹ ਇੱਥੇ ਮਾਨੂੰ ਅਦਾਲਤ ਵਿੱਚ ਪੇਸ਼ ਕਰਨ ਵਾਸਤੇ ਲੈ ਆਂਦੇ ਗਏ ਚਲੋ ਬਸ ਪਿੱਛੇ ਵੇਖੋ ਜਿਹਨੇ ਮਰਡਰ ਕੀਤਾ ਜੋ ਕੀਤਾ ਉਹਨੇ ਅੱਜ ਤੁਹਾਡੇ ਸਾਹਮਣੇ ਆਉਣ ਵਾਲਾ ਟਾਈਮ ਤੁਹਾਨੂੰ ਦੱਸੇਗਾ ਕੀ ਹੋ ਰਿਹਾ ਹੈ ਸਾ ਪੁਲਿਸ ਦਾ ਜਾਂਚ ਕਰਦਾ ਪੁਲੀਸ ਕਿਹਦੇ ਲਈ ਮਾਰਦਾ ਕਿਹੜਾ ਸ਼ਾਰਟ ਲਈ ਦੱਸਨੇ ਪੀਸ ਮਾਰਦਾ ਪੁਲੀਸ ਯਾਰ ਇਹ ਕਿਹਨਾਂ ਪੁਲਿਸ ਨੂੰ ਜਿਹੜਾ ਕਿਹਨੇ ਦਿੰਦਾ ਮੰਗਿਆ ਸੀਗਾ ਭਾਰਾ ਜੀ ਨੂੰ ਜਿਹੜਾ ਹਾਂ ਇਹ ਭਾਰਾ ਜੀ ਨੂੰ ਜਿਹੜਾ ਹੰਕਣੋ ਨਾ ਜੀ 2000 ਉਹਦੇ ਉਹਦੇ ਵਿੱਚ ਪਾੜ ਪਾੜ ਦਾ ਕੰਮ ਕਰਦੇ ਨੇ ਪੁਲਿਸ ਦਾ ਕੋਈ ਰੋਲ ਨਹੀਂ ਹੈ ਰੋਲ ਸਿਰ ਜਿੰਨੇ ਮਰਰ ਕੀਤਾ ਉਹ ਬੰਦੇ ਸਭ ਬਿਲਕੁਲ ਦਾ ਦਿੱਤਾ ਗਿਆ ਕੀਤਾ ਗਿਆ ਜੀ ਆ ਜੋ ਪਾਸੇ ਬੋਧ ਦਾ ਸਰ ਜੀ ਤੁਹਾਨੂੰ ਜਾਣਕਾਰੀ ਸਾਹੀ ਕਰਦੇ ਕਿ ਕਿੰਨੇ ਦਿਨ ਦਾ ਰਿਮਾਂਡ ਹੈ ਤੇ ਕੀ ਥੋੜਾ ਮਾਮਲਾ ਹੈ ਮਾਮਲਾ ਕਿੰਨੇ ਦਿਨ ਦਾ ਥੋੜਾ ਜਿੰਨ ਦਾ ਪੁਲਿਸ ਰਿਮਾਂਡ ਹੈ ਪਲੀਜ਼ ਜਾਣ ਤੋਂ ਥੋੜਾ ਜਸਤਾ ਦੇ ਕਿੰਨੇ ਦਿਨ ਦਾ ਰਿਮਾਂਡ ਹੈ ਮਿਲਾ ਦਿਓ ਇੱਕ ਦਿਨ ਦਾ ਪੁਲਿਸ ਰਿਮਾਂਡ ਤੁਹਾਡੇ ਵੱਲੋਂ ਕਿੰਨੇ ਦਿਨ ਦਾ ਮੰਗਿਆ ਗਿਆ ਸੀ ਕਿੰਨੇ ਦਿਨ ਦਾ ਸਰ ਮੰਗਿਆ ਗਿਆ ਸੀ ਰਿਮਾਂਡ Tari ko ਤਾਂ ਫਿਲਹਾਲ ਇੱਕ ਦਿਨ ਦਾ ਰਿਮਾਂਡ ਦੀ ਜਾਣਕਾਰੀ ਪੁਲਿਸ ਪ੍ਰਸ਼ਾਸਨ ਨੂੰ ਦੱਸ ਦਿੱਤੀ ਗਈ ਹੈ ਤਾਂ ਅੱਗੇ ਦੀ ਜਿਹੜੀ ਕਾਰਵਾਈ ਜਿਹੜੀ ਉਹ ਕੀ ਦੇਗੀ ਉਹਦੇ ਕਰਾ ਲਈ ਕੋਈ ਗੱਲ ਹੋਈ ਕਿ ਇਹਨਾਂ ਦੇ ਰਿਮਾਂਡ ਵਿੱਚ ਸੋ ਦੇਖ ਸਕਦੇ ਹੋ ਕਿ ਉਹ ਫਰਾਰ ਹੋ ਗਏ 10 ਦਿਨ ਤੋਂ ਫਰਾਰ ਕਿਥੋਂ ਰਹੇ 10 ਦਿਨ 10 ਦਿਨ ਪੁਲਿਸ ਫਰਾਰ ਕਿੱਥਾ ਰਹੀ ਗਨਮੈਨ ਉਹਨਾਂ ਦੇ ਨਾਲ ਸੀ ਤੇ 10 ਦਿਨ ਬਾਅਦ ਗ੍ਰਿਫਤਾਰੀ ਕਿਉਂ ਹੋਈ ਤੇ ਸਭ ਤੋਂ ਵੱਡੀ ਗੱਲ ਜਿੱਥੇ ਲੁੱਟ ਹੋਈ ਉੱਥੇ ਉੱਥੇ ਜਿੱਥੇ ਲੁੱਟ ਹੋਈ ਉੱਥੇ ਕਿਉਂ ਨਹੀਂ